ਕਿ ਅੱਜ ਇਲੈਕਸ਼ਨ ਹੋਣੀ ਹੈ, ਜਿੱਥੇ ਪੋਲਿੰਗ ਸਟੇਸ਼ਨ ਹੁੰਦਾ ਹੈ, ਪੋਲਿੰਗ ਸਟੇਸ਼ਨ ਦੇ ਕੋਲੇ ਨਜ਼ਦੀਕ ਜਿਹੜੇ ਇੱਕ ਥਾਂ ਫਿਕਸ ਕੀਤੀ ਹੁੰਦੀ ਹੈ, ਉਹਦੇ ਵਾਸਤੇ ਜਿਹੜੀ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਹੁੰਦੀਆਂ ਕਿ ਮੇਨ ਪੋਲਿੰਗ ਸਟੇਸ਼ਨ ਤੋਂ ਇੰਨੀ ਦੂਰੀ ਤੇ ਤੁਸੀਂ ਆਪਣਾ ਜਿਹੜਾ ਹੈਗਾ ਬੂਥ ਲਾ ਸਕਦੇ ਹੋ, ਉੱਥੇ ਕੁਰਸੀਆਂ ਰੱਖ ਸਕਦੇ ਹੋ, ਮੇਜ਼ ਰੱਖ ਸਕਦੇ ਹੋ, ਪਾਣੀ ਧਾਣੀ ਦਾ ਇੰਤਜ਼ਾਮ ਕਰ ਸਕਦੇ ਹੋ, ਜਿਹੜੇ ਵੋਟਰ ਆਉਂਦੇ ਆ ਉਹਨਾਂ ਨੂੰ ਬੈਠਣ ਦੇ ਲਈ ਤੁਸੀਂ ਥਾਂ ਪ੍ਰੋਵਾਈਡ ਕਰ ਸਕਦੇ ਹੋ। ਕਿੰਗਰਾ ਪਿੰਡ ਦੇ ਵਿੱਚ ਵੀ ਹੰਸਰਾਜ ਹੰਸ ਦਾ ਅਜਿਹਾ ਹੀ ਇੱਕ ਜਿਹੜਾ ਬੂਥ ਬਣਿਆ ਹੋਇਆ ਸੀ। ਜਦੋਂ ਕਿਸਾਨਾਂ ਨੂੰ ਪਤਾ ਲੱਗਿਆ ਤੇ ਕਿਸਾਨਾਂ ਨੇ ਜਾ ਕੇ ਉਹ ਬੂਥ ਹੈ ਜਿਹੜਾ ਉਹਨੂੰ, ਜਿਹੜਾ ਟੈਂਟ ਲੱਗਿਆ ਸੀ, ਉਹ ਟੈਂਟ ਨੂੰ ਫਾੜ ਦਿੱਤਾ। ਔਰ ਕਿਸਾਨਾਂ ਨੇ ਇੱਥੇ ਕਿਹਾ ਵੀ ਕਿਉਂਕਿ ਬਾਕੀ ਭਾਰਤ ਦੇ ਵਿੱਚ ਸਾਨੂੰ ਨਹੀਂ ਜਾਣ ਦੇ ਰਹੇ, ਸਾਨੂੰ ਪ੍ਰੋਟੈਸਟ ਨਹੀਂ ਕਰਨ ਦੇ ਦਿੰਦੇ, ਸਾਡੇ ਬਾਰਡਰਾਂ ਦੇ ਉੱਤੇ ਬੰਦਸ਼ਾਂ ਲਾਈਆਂ ਹੋਈਆਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ, ਇਸ ਲਈ ਅਸੀਂ ਇਹਨਾਂ ਨੂੰ ਇੱਥੇ ਇਜਾਜ਼ਤ ਕਿਉਂ ਦੇਈਏ, ਅਸੀਂ ਫਾੜਿਆ ਹੋਇਆ। ਇਸੇ ਤਰੀਕੇ ਕਹਿੰਦੇ ਵੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਵੀ ਇੱਕ ਦੋ ਥਾਵਾਂ ਤੇ ਅਜਿਹੀਆਂ ਘਟਨਾਵਾਂ ਹੋਈਆਂ ਔਰ ਭਾਰਤੀ ਜਨਤਾ ਪਾਰਟੀ ਨੇ ਇਹਦੇ ਤੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਚਿੱਠੀ ਲਿਖ ਕੇ ਜਿਹੜੀ ਹੈ ਉਹ ਆਪਣਾ ਵਿਰੋਧ ਵੀ ਦਰਜ ਕਰਵਾਇਆ ਹੈ। ਮੇਰੀ ਜਿਹੜੀ ਸਮਝ ਹੈ ਜੀ, ਜਾਂ ਜਿਹੜਾ ਮੇਰਾ ਮੰਨਣਾ ਹੈ ਕਿ ਲੋਕਤੰਤਰ ਦੇ ਵਿੱਚ ਸਾਰੀਆਂ ਪਾਰਟੀਆਂ ਨੂੰ, ਸਾਰੇ ਉਮੀਦਵਾਰਾਂ ਨੂੰ ਆਪਣਾ ਪ੍ਰਚਾਰ ਪ੍ਰਸਾਰ ਕਰਨ ਦਾ ਹੱਕ ਹੈ, ਹਰ ਇੱਕ ਨੂੰ ਇਲੈਕਸ਼ਨ ਦੇ ਵਿੱਚ ਭਾਗ ਲੈਣ ਦਾ ਹੱਕ ਹੈ। ਤੁਹਾਡਾ ਪ੍ਰੋਟੈਸਟ ਆ, ਤੁਸੀਂ ਕਰੀ ਜਾਓ, ਲੇਕਿਨ ਜਿਹੜੀ ਇਸ ਕਿਸਮ ਦੀ ਕਿਸੇ ਦਾ ਟੈਂਟ ਪਾੜ ਦੇਣਾ, ਕਿਸੇ ਦਾ ਬੂਥ ਨਾ ਲੱਗਣ ਦੇਣਾ, ਇਹ ਇੱਕ ਕਿਸਮ ਦੀ ਜਿਹੜੀ ਹੈਗੀ ਹੈ ਜ਼ਿਆਦਤੀ ਹੈ ਇੱਕ ਧਿਰ ਦੇ ਨਾਲ। ਔਰ ਇਹਦੇ ਨਾਲ ਫਿਰ ਕਿਉਂਕਿ ਜੇ ਜ਼ਿਆਦਤੀ ਹੁੰਦੀ ਹੈ ਤੇ ਉਹ ਪਾਰਟੀ ਦੇ ਜਿਹੜੇ ਹਮਦਰਦ ਹੈ ਉਹਨਾਂ ਦੇ ਵਿੱਚ ਨਿਰਾਸ਼ਾ ਵੀ ਫੈਲਦੀ ਹੈ ਤੇ ਉਹਨਾਂ ਦੇ ਵਿੱਚ ਫਿਰ ਪ੍ਰਤੀਕਰਮ ਵੀ ਆਉਣੇ ਸ਼ੁਰੂ ਹੁੰਦੇ ਹੈ। ਇਹ ਇਸ ਕਿਸਮ ਦੀ ਗੱਲ ਨਹੀਂ ਹੋਣੀ ਚਾਹੀਦੀ, ਕਿਉਂਕਿ ਸਾਡੀ ਜਿਹੜੀ ਆਬਾਦੀ ਹੈ, ਅਸੀਂ ਪੰਜਾਬੀਆਂ ਦੀ ਗੱਲ ਕਰ ਲਈਏ, ਸਿੱਖਾਂ ਦੀ ਗੱਲ ਕਰੀਏ, ਸਾਡੀ ਆਬਾਦੀ ਬਹੁਤੀ ਨਹੀਂ, ਅਸੀਂ ਸਾਰੀ ਦੁਨੀਆ ਦੇ ਵਿੱਚ ਫੈਲੇ ਹੋਏ ਹਾਂ। ਬਾਕੀ ਸਾਰੀ ਦੁਨੀਆ ਦੇ ਵਿੱਚ ਜੇ ਸਾਨੂੰ ਉੱਥੇ ਮਾਨ ਸਨਮਾਨ ਮਿਲਦਾ ਹੈ, ਸਾਡੇ ਹੱਕਾਂ ਹਕੂਕਾਂ ਦੀ ਰਾਖੀ ਹੁੰਦੀ ਹੈ, ਪ੍ਰੋਟੈਸਟ ਕਰਨਾ, ਜਦੋਜਹਿਦ ਕਰਨੀ, ਅੰਦੋਲਨ ਕਰਨਾ ਸਾਡਾ ਰਾਈਟ ਹੈ, ਜ਼ਰੂਰ ਕਰੋ, ਲੇਕਿਨ ਕਿਸੇ ਬੰਦੇ ਨੂੰ ਤੁਸੀਂ ਜਿਹੜਾ ਹੈਗਾ, ਜਿਹੜਾ ਡੈਮੋਕ੍ਰੇਸੀ ਨੇ ਉਹਨੂੰ ਰਾਈਟ ਦਿੱਤਾ ਹੋਇਆ ਹੈ, ਉਹਦਾ ਉਹ ਰਾਈਟ ਖੋਵੋ, ਇਹ ਗੱਲ ਚੰਗੀ ਨਹੀਂ। ਇਹਦੇ ਤੋਂ ਥੋੜਾ ਗੁਰੇਜ਼ ਕਰਨਾ ਚਾਹੀਦਾ। ਕਿਸਾਨ ਜਥੇਬੰਦੀਆਂ ਨੂੰ ਆਪਾਂ ਬੇਨਤੀ ਕਰਾਂਗੇ ਕਿ ਚਲੋ ਅੱਜ ਤਾਂ ਦਿਨ ਹੀ ਇੱਕ ਰਹਿ ਗਿਆ, ਅੱਗੇ ਵੀ ਇਹਨਾਂ ਨੇ ਬਹੁਤ ਲੰਬਾ ਸਮਾਂ ਵਿਚਰਨਾ ਹੈ। ਤੁਸੀਂ ਪ੍ਰੋਟੈਸਟ ਦੇ ਜਿਹੜੇ ਢੰਗ ਤਰੀਕੇ ਆ ਉਹਨਾਂ ਨੂੰ ਅਡਾਪਟ ਕਰੋ, ਕਿਸੇ ਹੋਰ ਨੂੰ ਡਿਸਟਰਬ ਨਾ ਕਰੋ। ਇਹ ਜਿਹੜੀ ਹੈ ਗੱਲ ਤੁਹਾਡੇ ਹੱਕ ਵਿੱਚ ਨਹੀਂ ਆਉਂਦੀ, ਅਲਟੀਮੇਟਲੀ ਇਹ ਗੱਲ ਸਾਡੇ ਖਿਲਾਫ ਜਾਊਗੀ ਜੀ।
ਆ ਢਿੱਲੋਂ ਸਾਹਿਬ, ਆਪਾਂ ਅਗਲੀ ਕਾਲ ਤੇ ਵੀ ਚੱਲਦੇ ਹਾਂ, ਆਪਣੇ ਨਾਲ ਕਾਲਰ ਜੁੜੇ, ਪਰ ਜਿੰਨੀ ਬੁਰੀ ਢਿੱਲੋਂ ਸਾਹਿਬ ਇਹਦੇ ਨਾਲ ਸਭ ਤੋਂ ਵੱਧ ਵਿਰੋਧ ਜਿਹੜਾ ਇਹਦਾ ਹੀ ਹੋਇਆ, ਹੰਸਰਾਜ ਹੰਸ ਦਾ। ਆਪਣੇ ਆਪ ਨੂੰ ਕਹਿੰਦਾ ਸੀ ਮਿੰਤਰਾਜ ਮਿੰਤ ਮੇਰਾ ਨਾਮ ਬਣਿਆ। ਬੀਜੇਪੀ ਦੇ ਬਾਕੀ ਲੀਡਰਾਂ ਦਾ ਵੀ ਹੁੰਦਾ, ਪਰ ਇਹਦਾ ਜ਼ਿਆਦਾ ਵਿਰੋਧ ਹੁੰਦਾ। ਆਪਾਂ ਕਾਲ ਲੈਨੇ ਤੇ ਵੀ 1 ਮਿੰਟ ਗੱਲ ਕਰਦੇ ਆਪਾਂ। ਹਾਂਜੀ, 0759, ਸਵਾਗਤ ਹੈ ਜੀ।
ਹਾਂਜੀ, ਚੰਦੀ ਸਾਹਿਬ, ਢਿੱਲੋਂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ ਬਾਜਵਾ।
ਸਤਿ ਸ੍ਰੀ ਅਕਾਲ ਬਾਜਵਾ ਸਾਹਿਬ, welcome ਜੀ।
ਦੇਖੋ ਜੀ, ਸਾਡਾ ਸ਼ਹਿਰ ਹੈ ਕਪੂਰਥਲਾ ਆਪਣੇ ਆਪਣੇ ਏਰੀਏ ਦੀ ਗੱਲਬਾਤ ਚੱਲਦੀ ਰਹੀ ਤੇ ਕਪੂਰਥਲੇ ਦੀ ਸਥਿਤੀ ਇਸ ਵੇਲੇ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਬਹੁਤ ਵਧੀਆ ਚੱਲਦੀ।
ਜੀ।
ਨੌਜਵਾਨ ਜਿਹੜੇ ਅੱਗੇ ਮੁੰਡੇ ਨੇ ਨਾ, ਕਿਉਂਕਿ ਮੇਰਾ ਬੇਟਾ ਉੱਥੇ ਹੀ ਹੈ ਤੇ ਉਹਨੇ ਦੱਸਿਆ ਵੀ ਨੌਜਵਾਨਾਂ ਨੇ ਤੇ ਪੱਕਾ ਤਹੱਈਆ ਕਰ ਲਿਆ ਵੀ ਮਤਲਬ ਜੀ ਇੱਕ ਇੱਕ ਵੋਟ ਹੈ ਨਾ, ਇਹ ਪਾਉਣੀ ਵੀ ਹੈ ਤੇ ਪਾਉਣੀ ਵੀ ਹੈ। ਤੇ ਕਪੂਰਥਲਾ ਜਿਹੜਾ ਇਹ ਜਾਂਦਾ ਬੜੀ ਦੂਰ ਤੱਕ ਆ, ਉਹ ਵੱਡਾ ਭੰਡੂਰਾ ਭੋਗਪੁਰ ਦੇ ਨਾਲ ਜਾ ਕੇ ਲੱਗਦਾ ਜਿੱਥੇ ਜਲੰਧਰ ਦੀ ਹੱਦ ਲੱਗਦੀ ਹੈ ਉੱਥੋਂ ਤੱਕ।
ਜੀ।
ਤੇ ਇਹ ਕੁਛ ਹੈ ਵੀ ਮਤਲਬ ਵੀ ਸਿੱਖੀ ਵੱਲ ਨੂੰ ਝੁਕਾਅ ਰੱਖਦਾ ਏਰੀਆ ਹੈ, ਕਿਉਂਕਿ ਇਹਦੇ ਵਿੱਚ ਬੀਬੀ ਜਗੀਰ ਕੌਰ ਦਾ ਏਰੀਆ ਪੈਂਦਾ ਹੈ। ਤੇ ਬੀਬੀ ਜਗੀਰ ਕੌਰ ਜਿਹੜੀ ਹੈ ਐਤਕਾਂ ਉਹਨੇ ਆਪਣੇ ਹਲਕੇ ਦੇ ਵਿੱਚ ਇਸ ਏਰੀਏ ਦੇ ਵਿੱਚ ਭੁਲੱਥ ਹੋਏ, ਇੱਧਰ ਥੱਲੇ ਨੂੰ ਆਪਣੇ ਢਲਵਾਂ ਸਾਈਡ ਨੂੰ ਹੋਏ, ਨਾਲ ਨਾਲ ਇੱਧਰ ਬਿਆਸ ਦੇ ਨਾਲ ਨਾਲ। ਤੇ ਬੀਬੀ ਜਗੀਰ ਕੌਰ ਨੇ ਅੰਮ੍ਰਿਤਪਾਲ ਦੇ ਖੁੱਲ੍ਹ ਕੇ ਆਪਾਂ ਵੀ ਰੋਜ਼ ਤੋਂ ਵੇਖਣ ਦੇ ਵੀ ਕਿਤੇ ਉਹਨੇ ਜੇ ਹੱਕ 'ਚ ਨਹੀਂ ਨਾ ਪ੍ਰਚਾਰ ਕੀਤਾ ਤੇ ਉਹਨੇ ਅੰਮ੍ਰਿਤਪਾਲ ਦੇ ਖਿਲਾਫ ਵੀ ਪ੍ਰਚਾਰ ਨਹੀਂ ਕੀਤਾ, ਕਿਉਂਕਿ ਤੁਹਾਨੂੰ ਪਤਾ ਜੋ ਕੁਛ ਅਕਾਲੀ ਪਾਰਟੀ ਦੇ ਅੰਦਰ ਵੀ ਚੱਲਦਾ ਪਿਆ ਆਪਸ 'ਚ। ਇਸ ਕਰਕੇ ਮਤਲਬ ਵੀ ਇਧਰੋਂ ਕਾਫੀ ਵੋਟ ਜਿਹੜੀ ਹੈ ਨਾ ਆਪਣਾ ਕਪੂਰਥਲਾ ਵਿੱਚੋਂ ਤੇ ਸੁਲਤਾਨਪੁਰ ਜਿਹੜਾ ਉਹ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਚਰਨ ਛੋਹ ਸਿੱਖੀ ਨੂੰ ਸਮਰਪਿਤ ਹੈ। ਇਹ ਕਰਕੇ ਜਦੋਂ ਕੋਈ ਮਹਾਰਾਜ ਕਿਰਪਾ ਕਰਦਾ ਉਦੋਂ ਹਵਾ ਐਸੀ ਬਣ ਜਾਂਦੀ ਹੈ ਤੇ ਭਾਈ ਅੰਮ੍ਰਿਤਪਾਲ ਦੇ ਵੱਲ ਝੁਕਾਅ ਲੋਕਾਂ ਦਾ, ਮਤਲਬ ਵੀ ਚੰਗੀ ਲੀਡ ਲੈ ਕੇ ਅਸੀਂ ਉਮੀਦ ਕਰਦੇ ਹਾਂ ਵੀ ਜਿੱਤੇਗਾ। ਬਾਕੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਾਰੇ ਮੈਂ ਆਇਆ ਇੱਕ ਗੱਲ ਕਰਕੇ ਕਿ ਵੇਖੋ ਸਾਨੂੰ ਇਹ ਮਤਲਬ ਵੀ ਜਿਤਨਾ ਵਿਜੇ ਕੁੰਵਰ ਸਿੰਘ ਇੱਕ ਬਾਹਰੋਂ ਆਣ ਕੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਉੱਤੇ ਇੰਨੀ ਜੱਦੋ ਜਹਿਦ ਕਰਨ ਡਿਆ ਔਰ ਪੂਰਾ ਨਿੱਠ ਕੇ ਕਹਿਣ ਇੱਥੇ ਆਪ ਬੰਦਾ ਕਿ ਮੇਰੀ ਇੱਥੇ ਨਾ ਇਨਸਾਫ ਹੋਏਗਾ ਤੇ ਗੁਰੂ ਗ੍ਰੰਥ ਸਾਹਿਬ ਦੀ ਕਚਹਿਰੀ 'ਚ ਇਨਸਾਫ ਜ਼ਰੂਰ ਹੋਏਗਾ। ਤੇ ਸਾਨੂੰ ਆਪਣਿਆਂ ਤੇ ਵੀ ਢਿੱਲੋਂ ਸਾਹਿਬ ਹਿਰਖ ਆਉਂਦਾ ਕਿ ਇਹੋ ਹੀ ਸੁਖਰਾਮ ਸਿੰਘ ਮਿਆਮੀ ਵਾਲਾ ਇਹਨੇ ਕਿਹਾ ਸੀ ਵੀ ਕੇਸ ਨੂੰ ਖਰਾਬ ਕਰਨ ਡਿਆ ਵੀ ਵਿਜੇ ਕੁੰਵਰ ਪ੍ਰਤਾਪ ਸਿੰਘ, ਜਿਹੜਾ ਵਿਜੇ ਕੁੰਵਰ ਪ੍ਰਤਾਪ ਅਜੇ ਵੀ ਆਪਣੇ ਪੈਂਤੜੇ ਤੇ ਪੱਕਾ। ਇਸ ਕਰਕੇ ਸਾਨੂੰ ਆਪਣੇ ਅੰਦਰ ਵੀ ਝਾਤੀ ਮਾਰਨੀ ਚਾਹੀਦੀ, ਸਾਨੂੰ ਆਪਣੇ ਵੀ ਅਸੀਂ ਆਪ ਹੀ ਖਰਾਬ ਕਰ ਲੈਂਦੇ ਹਾਂ। ਮਿਹਰਬਾਨੀ, ਸਤਿ ਸ੍ਰੀ ਅਕਾਲ ਜੀ।
ਧੰਨਵਾਦ ਜੀ। ਜੀ ਢਿੱਲੋਂ ਸਾਹਿਬ।
ਚਲੋ ਬਹੁਤ ਵਧੀਆ ਗੱਲ ਹੈ ਜੀ ਵੀ ਜੇ ਅੰਮ੍ਰਿਤਪਾਲ ਸਿੰਘ ਨੂੰ ਕਪੂਰਥਲਾ ਦੇ ਵਿੱਚੋਂ ਵੀ ਪੂਰਾ ਸਮਰਥਨ ਮਿਲ ਰਿਹਾ, ਕਿਉਂਕਿ ਦੂਰ ਹੈ, ਮੈਨੂੰ ਨਹੀਂ ਜਾਣਕਾਰੀ ਉੱਥੇ ਦੀ ਨਹੀਂ ਸੀਗੀ, ਚੰਗਾ ਹੋ ਗਿਆ ਜਿਹੜੀ ਆਪਣੀ ਖਬਰ ਨੂੰ ਕੰਪਲੀਟ ਕਰ ਦਿੱਤਾ ਹੈ।
ਜੀ।
ਪਰ ਇੱਕ ਗੱਲ ਬੜੀ ਵਧੀਆ ਕਹੀ ਹੈ ਜਿਹੜੀ ਬਾਜਵਾ ਸਾਹਿਬ ਨੇ ਗੱਲ ਕਹੀ ਹੈ ਮਿਸਟਰ ਨਿਆਮੀ ਵਾਲਾ ਤੇ। ਸੁਖਰਾਜ ਸਿੰਘ ਨਿਆਮੀ ਵਾਲਾ ਇਹ ਕ੍ਰਿਸ਼ਨ ਭਗਵਾਨ ਸਿੰਘ ਦਾ ਬੇਟਾ ਹੈ ਔਰ ਆਪਾਂ ਸਾਰੇ ਜਾਣਦੇ ਹਾਂ ਕਿ ਇਨਸਾਫ ਲੈਣ ਵਾਸਤੇ ਇਹਨਾਂ ਨੇ ਜਿਹੜੀ ਆਪਣੀ ਕੋਟਕਪੂਰਾ ਫਰੀਦਕੋਟ ਰੋਡ ਹੈ ਬਹਿਬਲ ਕਲਾਂ ਦੇ ਕੋਲੇ, ਉੱਥੇ ਇੱਕ ਬਕਾਇਦਾ ਧਰਨਾ ਵੀ ਲਾਇਆ ਹੋਇਆ ਸੀ ਔਰ ਉਸ ਧਰਨੇ ਦੇ ਵਿੱਚ ਬਹੁਤ ਵੱਡੇ ਵੱਡੇ ਲੋਕ ਆਉਂਦੇ ਰਹੇ ਹੈ। ਕੁੰਵਰ ਵਿਜੇ ਪ੍ਰਤਾਪ ਸਿੰਘ ਅਕਸਰ ਹਰ ਬਰਸੀ ਦੇ ਮੌਕੇ ਤੇ ਆਉਂਦੇ ਰਹੇ ਤੇ ਉੱਥੇ ਆ ਕੇ ਗੱਲ ਕਰਦੇ ਰਹੇ ਹੈ। ਸ਼ੁਰੂ ਦੇ ਵਿੱਚ ਇਹ ਕਹਿੰਦੇ ਸੀ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਜਿਹੜੀ ਤਫਤੀਸ਼ ਆ ਬੜੀ ਸ਼ਾਨਦਾਰ ਹੈ। ਫਿਰ ਅਚਨਚੇਤ ਇੱਕ ਵਾਰੀ ਜਦੋਂ ਇੱਥੇ ਇੱਕ ਟੀਮ ਆਈ ਵਕੀਲਾਂ ਦੀ, ਗੱਲਬਾਤ ਕੀਤੀ ਪੰਜਾਬ ਸਰਕਾਰ ਨੇ ਔਰ ਪੰਜਾਬ ਸਰਕਾਰ ਨੇ ਕੋਈ ਅਸ਼ੋਰ ਦਵਾਇਆ ਤੇ ਉਹਨਾਂ ਨੇ ਆਪਣਾ ਅੰਦੋਲਨ ਖਤਮ ਕਰ ਦਿੱਤਾ ਸੀ ਤੇ ਉਸ ਤੋਂ ਬਾਅਦ ਨਾਲ ਦੀ ਨਾਲ ਹੀ।